ਜੀ ਦਰਦ ਹੁੰਦਾ।
ਕੀ ਹੋਇਆ ਕੀ ਆ?
ਉਹਨਾਂ ਮਾਰ ਮਾਰ ਕੇ।
ਇਹ ਤੇ ਐ ਵੀਰ ਐ ਨਾ ਜੇ ਗੁੱਟ ਟੁੱਟੇ ਹੀ ਹੁੰਦਾ ਭੈਣੇ। ਕੀ ਮਾਰਿਆ ਸੀ ਗੁੱਟ ਤੇ?
ਜਿੱਦਾਂ ਮਤਲਬ ਡੰਡਾ ਹੋਵੇ, ਡੰਡੇ ਨਾਲ।
ਤੇ ਕਸੂਰ ਤੇਰਾ ਇਹੋ ਹੀ ਕਿ ਉਹਨਾਂ ਦੇ ਦਰਵਾਜ਼ੇ ਦੇ ਬਾਹਰ ਸੁੱਤਾ।
ਹਾਂਜੀ।
ਘਰ ਦੇ ਬਾਹਰ ਸੁੱਤਾ, ਫਿਰ ਮੈਂ ਜਦੋਂ ਸਵੇਰੇ ਉੱਠਿਆ, ਕਹਿੰਦਾ ਫਿਰ ਮੈਨੂੰ ਕੁੱਟਿਆ ਉਹਨੇ ਫਿਰ।
ਕੁੱਟਿਆ ਕਾਹਤੋਂ? ਕੀ ਗੱਲ ਹੋਈ ਸੀ?
ਰਾਤ ਨੂੰ ਲੇਟ ਸੋਣਾ ਵਾ ਤੇ ਲੇਟ ਹੀ ਉੱਠਣਾ ਫਿਰ। ਨੰਗਿਆ ਕਰਕੇ ਕੁੱਟਣਾ, ਪੱਠੇ ਪਾ। ਅੱਛਾ। ਕੰਮ ਕਰ ਤੈਨੂੰ।
ਹੁਣ ਕਿੱਥੋਂ ਦਾ ਸੀ ਉਹ?
ਉਹ
ਗੁੱਜਰ ਸੀਗੇ, ਪੰਜਾਬੀ ਸੀਗੇ? ਇਹ ਕਿਹੜਾ ਏਰੀਆ ਵੀਰ ਜੀ?
ਇਹ ਹੈਗਾ ਮੁਕੇਰੀਆਂ।
ਮੁਕੇਰੀਆਂ, ਖਾਸ ਮੁਕੇਰੀਆਂ ਇਹ?
ਹਾਂਜੀ, ਮੁਕੇਰੀਆਂ ਹੀ।
ਮੈਂ ਤੁਹਾਡੇ ਮੁੰਡੇ ਨੂੰ ਹੱਥ ਲਾਤਾ, ਤੁਸੀਂ ਮੈਨੂੰ ਮਾਰੋਗੇ ਤਾਂ ਨਹੀਂ? ਮੈਂ ਕਿਹਾ, ਮੈਂ ਕਿਉਂ ਮਾਰਨਾ?
ਉਹ ਭਾਜੀ ਜ਼ਿਆਦਾ ਹੀ ਨਾ ਕਿਸੇ ਨੇ ਟੌਰਚਰ ਕੀਤੇ ਦਾ ਆ ਬੱਚੇ ਨੂੰ ਬੜਾ। ਹਾਂ, ਮੈਨੂੰ ਵੀ ਆਣ ਕੇ ਹੀ ਕਹਿੰਦਾ, ਮੈਂ ਆਇਆ ਡਿਊਟੀ ਤੋਂ ਆਇਆ ਤੇ ਆਣ ਕੇ ਘਰ ਸੀਗਾ ਤੇ ਘਰੋਂ ਮੈਂ ਆਇਆ ਤੇ ਮੈਨੂੰ ਕਹਿਣ ਲੱਗ ਪਿਆ, ਕਹਿੰਦਾ, ਭਾਜੀ ਮੈਂ ਤੁਹਾਡੇ ਘਰ ਆ, ਮੈਨੂੰ ਮਾਰੋਗੇ ਤੇ ਨਹੀਂ? ਮੈਂ ਕਿਹਾ, ਕਾਕਾ ਮੈਂ ਕਿਉਂ ਤੈਨੂੰ ਮਾਰਨਾ?
ਦਾਦੀ ਨੂੰ ਡੈਥ ਹੋਈ ਨੂੰ ਕਿੰਨਾ ਚਿਰ ਹੋਇਆ?
ਭਾਜੀ 2 ਕੁ ਮਹੀਨੇ ਹੋ ਹੀ ਗਏ।
ਅੱਛਾ।
ਲਾਗੋਂ ਕਿਸੇ ਨੂੰ ਕਹਿ ਕੇ ਸਤਕਾਰ ਸਤਕੂਰ ਕਰਵਾਤਾ। ਡੈਡੀ ਨੂੰ ਅਟੈਕ ਹੋ ਗਿਆ ਸੀ। ਹਾਂ। ਤੇ ਮੰਮੀ ਛੱਡ ਕੇ ਕਿਤੇ ਬਹਿ ਗਈ ਸੀ।
ਮੰਮੀ ਛੱਡ ਕੇ ਚਲੇ ਗਈ ਦੀ। ਤੇ ਫਿਰ ਉੱਥੋਂ ਜਿਨ੍ਹਾਂ ਦੇ ਤੂੰ ਪੱਠੇ ਪਾਉਂਦਾ ਸੀਗਾ, ਤੇ ਫਿਰ ਉੱਥੋਂ ਨਿਕਲਿਆ ਕਿੱਦਾਂ? ਕੱਲ੍ਹ ਹੀ ਉੱਥੋਂ ਨਿਕਲਿਆ ਕਿ ਜਾਂ ਪਹਿਲਾਂ ਦਾ ਆਇਆ?
ਪਹਿਲੋਂ ਆਇਆ।
ਤੇ ਫਿਰ ਇੰਨਾ ਚਿਰ ਕਿੱਥੇ ਰਿਹਾ? ਬਾਕੀ ਰਾਤਾਂ ਕਿੱਥੇ ਰਿਹਾ? ਭਰਾ ਕੋਈ ਹੈਗਾ ਤੇਰਾ ਹੋਰ?
ਸਾਡੇ ਤੇ ਹੀ ਮੇਰੇ ਭਰਾ।
ਚਲੋ, ਉਹ ਤੇ ਭਰਾ ਤੇ ਹੈਗੇ ਹੀ ਆ।